ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਜਿਹੜੀ ਟ੍ਰਿਕ ਦੱਸਣ ਜਾ ਰਹੇ ਹਾਂ ਉਹ ਆਪਣੀ BATHROOM ਦੀਆਂ ਟਾਈਲਾਂ ਸਾਫ਼ ਕਰਨ ਤੇ ਹੈ। BATHROOM ਦੇਖੋ ਹੁਣ ਆਪਣਾ ਕਿੰਨਾ ਗੰਦਾ ਹੋਇਆ ਪਿਆ, ਇਹਨੂੰ ਆਪਾਂ clean ਕਰਾਂਗੇ। ਆਪਾਂ ਹੋਰ ਰੋਜ਼ ਤਰ੍ਹਾਂ ਦੀ ਸਫਾਈ ਜਿਹੜੀ ਹੁੰਦੀ ਹੈ ਨਾਰਮਲ, ਉਹ ਤਾਂ ਆਪਾਂ ਰੋਜ਼ ਕਰਦੇ ਰਹਿੰਦੇ ਹਾਂ, ਪਰ ਜਿਹੜੇ ਆਪਾਂ ਵਾਸ਼ਰੂਮ ਹੈ ਸਾਫ਼ ਕਰਨ ਲਈ ਕੋਈ ਵੀ ਤਿਆਰ ਨਹੀਂ ਹੁੰਦਾ, ਕਿਉਂਕਿ ਇਹ ਗੰਦਾ ਹੀ ਇੰਨਾ ਹੋ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਆਪਾਂ ਘਰੋਂ ਹੀ ਆਪਣੀਆਂ ਚੀਜ਼ਾਂ ਲੈ ਕੇ ਉਹਨੂੰ ਆਪਾਂ ਸਫਾਈ ਉਹਦੀ ਕਿਵੇਂ ਕਰ ਸਕਦੇ ਹਾਂ, ਤੇ ਟਾਈਲਾਂ ਜਿਹੜੀਆਂ ਬਹੁਤ ਸੋਹਣੀਆਂ ਸਾਫ਼ ਹੋ ਜਾਂਦੀਆਂ ਉਹਦੇ ਨਾਲ, ਤੇ ਵਾਸ਼ਰੂਮ ਆਪਣਾ ਬਹੁਤ ਗੰਦਾ ਹੋ ਜਾਂਦਾ, ਗੰਦਾ ਹੋਇਆ ਭੈੜਾ ਵੀ ਲੱਗਦਾ ਜਦੋਂ ਆਪਾਂ ਇਹਨੂੰ ਸਾਫ਼ ਨਾ ਕਰੀਏ। ਟਾਈਲਾਂ ਸਾਫ਼ ਕਰਨ ਦੇ ਲਈ ਆਪਾਂ ਜਿਹੜਾ ਮਟੀਰੀਅਲ ਪਾਉਣਾ ਗਾ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਪਾਉਣਾ ਗਾ ਮਟੀਰੀਅਲ। ਤੇ ਇਹ ਆਪਾਂ ਜਿਹੜੇ ਆ ਦੋ ਚਮਚ ਇਹਦੇ ਪਾ ਲੈਣੇ ਆ ਡਿਟਰਜੈਂਟ ਦੇ। ਸਰਫ ਕੋਈ ਵੀ ਪਾ ਸਕਦੇ ਆ ਜਿਹੜੀ ਤੁਸੀਂ ਘਰੇ ਆਮ ਵਰਤਦੇ ਆ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲੈ ਸਕਦੇ ਆਂਗੇ, ਕੋਈ ਵੀ ਪਾ ਲਓ, ਉਹੀ ਠੀਕ ਹੈਗੀ। ਤੇ ਆਹ ਹੁਣ ਆਪਾਂ ਪਾਵਾਂਗੇ ਇੱਕ ਪੁੜੀ ਆਪਾਂ ਇਨੋ ਦੀ ਪਾ ਲੈਣੀ ਇਹਦੇ ਵਿੱਚ। ਇਹਦੇ ਨਾਲ ਬਹੁਤ ਹੀ ਸੋਹਣੀਆਂ ਟਾਈਲਾਂ ਸਾਫ਼ ਹੁੰਦੀਆਂ, ਜਿਹੜੀਆਂ ਆਪਣੀਆਂ ਕੰਧ ਵਾਲੀਆਂ ਟਾਈਲਾਂ ਹੁੰਦੀਆਂ ਉਹਦੇ ਤੇ ਵੀ ਲਾ ਸਕਦੇ ਹਾਂ ਆਪਾਂ, ਟੋਇਲਟ ਵਗੈਰਾ ਤੇ ਵੀ ਲਾ ਸਕਦੇ ਹਾਂ, ਤੇ ਹੇਠਲਾ ਫਰਸ਼ ਆ ਜਿਹੜਾ ਉਹ ਵੀ ਸਾਫ਼ ਕਰ ਸਕਦੇ ਹਾਂ ਆਪਾਂ। ਹੁਣ ਇਨੋ ਦੀ ਪੁੜੀ ਇੱਕ ਪੈਕਟ ਆਪਾਂ ਇਨੋ ਦੀ ਪੁੜੀ ਦਾ ਪਾ ਲਿਆ। ਤੇ ਹੁਣ ਆਪਾਂ ਜਿਹੜੀ ਚੀਜ਼ ਪਾਵਾਂਗੇ, ਹੁਣ ਆਪਾਂ ਹਾਰਪਿਕ ਪਾਵਾਂਗੇ। ਹਾਰਪਿਕ ਕੋਈ ਵੀ ਲੈ ਸਕਦੇ ਹੋ ਤੁਸੀਂ, ਜਿਹੜਾ ਸੋ ਤੁਸੀਂ ਘਰੇ ਆਪਣੇ ਪਹਿਲਾਂ ਟੋਇਲਟ ਸਾਫ਼ ਕਰਨ ਲਈ ਯੂਜ਼ ਕਰਦੇ ਆ ਉਹੀ ਲੈ ਸਕਦੇ ਹਾਂ। ਇਹਦੇ ਵੀ ਆਪਾਂ ਦੋ ਤਿੰਨ ਚਮਚੇ ਆ ਜਿਹੜੇ ਪਾ ਲਵਾਂਗੇ, ਜਿੰਨੀ ਤੁਹਾਡੀ ਜਗ੍ਹਾ ਉਸ ਹਿਸਾਬ ਨਾਲ ਬਣਾ ਲੈਣਾ। ਆਹ ਦੇਖੋ, ਇਸਨੇ ਹੁਣ ਆਪਣਾ ਕੰਮ ਹੈ ਜਿਹੜਾ ਕਰਨਾ ਸ਼ੁਰੂ ਕਰਤਾ ਇਨੋ ਨੇ। ਆਹ ਦੇਖੋ ਤੁਸੀਂ, ਹੁਣ ਆਪਾਂ ਜਿਹੜੀ ਇਨੋ ਪਾਈ ਆ ਉਸਨੇ ਆਪਦਾ ਕੰਮ ਆਪਣਾ ਕਰਨਾ ਸ਼ੁਰੂ ਕਰਤਾ। ਇਹ ਇਸ ਤਰ੍ਹਾਂ ਇਹ ਫੁੱਲ ਗਈ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਣਾ ਆਪਾਂ ਤਿੰਨੋਂ ਚੀਜ਼ਾਂ ਦਾ ਨੂੰ ਮਿਕਸ ਕਰ ਲੈਣਾ। ਜਮਾਂ ਆਪਣੀਆਂ ਚੀਜ਼ਾਂ ਜਿਹੜੀਆਂ ਤਿੰਨੋਂ ਚੀਜ਼ਾਂ ਮਿਕਸ ਹੋ ਜਾਣਗੀਆਂ। ਤੇ ਹੁਣ ਆਪਾਂ ਜਿਹੜੀ ਆਪਣੀ ਟਾਈਲਾਂ ਦੇ ਉੱਤੇ ਗੰਦਗੀ ਲੱਗੀ ਹੋਈ ਆ ਉਹਨਾਂ ਦੇ ਉੱਤੇ ਆਪਾਂ ਇਹਨੂੰ ਸਾਰੇ ਨੂੰ ਚਮਚੇ ਦੀ ਸਹਾਇਤਾ ਦੇ ਨਾਲ ਤੇ ਜਾਂ ਆਪਾਂ ਸਕਰੱਬ ਦੀ ਸਹਾਇਤਾ ਦੇ ਨਾਲ ਆਪਾਂ ਇਹਨੂੰ ਫੈਲਾਵਾਂਗੇ ਉੱਤੇ। ਆਜੋ ਹੁਣ ਆਪਾਂ ਟਾਈਲਾਂ ਦੇ ਉੱਤੇ ਇਹਨੂੰ ਲਾਈਏ। ਇਹਨਾਂ ਨੂੰ ਪਹਿਲਾਂ ਆ ਜਿਹੜੀਆਂ ਪਾਸਿਆਂ ਵਾਲੀਆਂ ਟਾਈਲਾਂ ਆ ਆਪਾਂ ਉਹਨਾਂ ਦੇ ਉੱਤੇ ਅਪਲਾਈ ਕਰਾਂਗੇ ਇਹਨੂੰ ਵੀ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਟਾਈਲਾਂ ਦੇ ਉੱਤੇ ਲਾ ਲੈਣਾ, ਕਿਉਂਕਿ ਟਾਈਲਾਂ ਦੇ ਉੱਤੇ ਇਹਨਾਂ ਤੇ ਜਿਹੜੇ ਗਰਮ ਪਾਣੀ ਦੇ ਛਿੱਟੇ ਪੈਂਦੇ ਆ, ਸਾਬਣ ਵਗੈਰਾ ਦੇ ਛਿੱਟੇ ਪੈਂਦੇ ਆ, ਉਹ ਆਪਣੇ ਸਾਰੇ ਉਸੇ ਤਰ੍ਹਾਂ ਉਵੇਂ ਜੰਮ ਜਾਂਦੇ ਹੈਗੇ ਤੇ ਇਹ ਫਿਰ ਲਹਿੰਦੇ ਨਹੀਂ ਹੈਗੇ। ਉਹ ਇਸ ਤਰ੍ਹਾਂ ਇਹ ਚੀਜ਼ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦੇ ਆ। ਆਪਾਂ ਨੂੰ ਬਿਲਕੁਲ clean ਮਿਲਣਾ ਚਾਹੀਦਾ ਸਾਰੀਆਂ। ਜਿਹੜੀ ਇੱਥੇ ਸੰਨਾਂ ਦੇ ਵਿੱਚ ਸਾਰੇ ਆਪਣੇ ਪੀਲਾ ਪੀਲਾ ਲੱਗ ਜਾਂਦਾ ਤੇ ਸਾਰੀਆਂ ਟਾਈਲਾਂ ਜਿਹੜੀਆਂ ਖਰਾਬ ਹੋ ਜਾਂਦੀਆਂ, ਇਸ ਤਰ੍ਹਾਂ ਬਹੁਤ ਸਾਫ਼ ਹੋ ਜਾਂਦੀਆਂ ਜਦੋਂ ਆਪਾਂ ਇਸ ਤਰ੍ਹਾਂ ਦੀ ਲਾਵਾਂਗੇ। ਆ ਦੇਖੋ ਤੁਸੀਂ, ਹੁਣ ਆਪਾਂ ਇੰਨਾ ਕੁ ਲਾਇਆ ਹਜੇ, ਤੇ ਆ ਜਿਹੜੀ ਸਫਾਈ ਆ ਉਹ ਹੁੰਦੀ ਜਾਂਦੀ ਆਪਣੀ।
ਇਹਨੂੰ ਆਪਾਂ ਇਸ ਤਰ੍ਹਾਂ ਹੀ ਦਸ ਕੁ ਮਿੰਟ ਇਹਨੂੰ ਆਪਾਂ ਇਹਦੇ ਉੱਤੇ ਲੱਗਿਆ ਰਹਿਣ ਦੇਵਾਂਗੇ, ਵਿਛਾ ਦੇਵਾਂਗੇ, ਕਿਉਂਕਿ ਇਹ ਜਿਹੜੀ ਮੈਲ ਹੈ ਇਹਦੀ ਇਹ ਸਾਰੀ ਉਗਲ ਜੂਗੀ ਸਾਰਾ। ਫਿਰ ਇਸ ਤਰ੍ਹਾਂ ਦੇਖੋ ਮੈਲ ਕਿੰਨੀ ਲਹਿੰਦੀ ਆ, ਕਿੰਨੀ ਗੰਦਗੀ ਇਹਦੀ ਜਿਹੜੀ ਲਹਿੰਦੀ ਹੈ, ਕਿਉਂਕਿ ਜਦੋਂ ਟਾਈਮ ਪੈ ਜਾਂਦਾ, ਆਪਾਂ ਕਈ ਦਿਨ ਸਾਫ਼ ਨਹੀਂ ਕਰਦੇ, ਤਾਂ ਉਹ ਜ਼ਿਆਦਾ ਗੰਦਗੀ ਬਣ ਜਾਂਦੀ ਹੈ ਤੇ ਫਿਰ ਇਹਦੇ ਨਾਲ ਟਾਈਮ ਲੱਗਦਾ ਥੋੜ੍ਹਾ ਜਿਹਾ। ਦਸ ਪੰਦਰਾਂ ਮਿੰਟ ਦੀ ਮਿਹਨਤ ਦੇ ਨਾਲ ਇਹ ਬਹੁਤ ਸੋਹਣਾ ਵਧੀਆ ਸਾਫ਼ ਹੋ ਜਾਂਦਾ ਹੈਗਾ। ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਰਗੜ ਦੇਵਾਂਗੇ। ਇਸ ਤਰ੍ਹਾਂ ਇਹਨੂੰ ਹਲਕਾ ਹਲਕਾ ਹੌਲੀ ਹੌਲੀ ਇਹਨੂੰ ਰਗੜੀ ਜਾਣਾ ਗਾ ਆਪਾਂ। ਚਾਹੇ ਤੁਸੀਂ ਬਰੱਸ਼ ਲੈ ਲਓ, ਚਾਹੇ ਇਸ ਤਰ੍ਹਾਂ ਦਾ ਸਕਰਬ ਲੈ ਲਓ ਤੁਸੀਂ ਪਿੱਲੋ ਵਾਲਾ। ਦੇਖੋ ਤੁਸੀਂ ਇੰਨਾ ਆ ਕਿੰਨੀ ਸਾਫ਼ ਨਿਕਲਦੀ ਆਉਂਦੀ ਹੈ। ਹਜੇ ਆਪਾਂ ਇਹਨੂੰ ਹੋਰ ਰਗੜਾਂਗੇ। ਆ ਦੇਖੋ ਇੰਨੀ ਮੈਲ, ਸਕਰਬ ਇੰਨਾ ਖਰਾਬ ਹੋ ਗਿਆ ਤੇ ਆਪਾਂ ਇਹਨੂੰ ਹੋਰ ਰਗੜਾਂਗੇ। ਬਿਲਕੁਲ ਸਾਫ਼ ਕੱਢ ਕੇ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਸਾਫ਼ ਪਾਣੀ ਪਾਉਣ ਨਾਲ ਹੁਣ ਇਹਨੇ ਆਪਣੀਆਂ ਟਾਈਲਾਂ ਜਿਹੜੀਆਂ ਸਾਫ਼ ਨਿਕਲ ਆਈਆਂ। ਆਹ ਦੇਖੋ ਕਿੰਨੀ ਮੈਲ ਉਗਲੀ ਹੈ, ਕਿੰਨੀ ਸਾਰੀ ਆਪਣਾ ਜਿਹੜਾ ਵਾਸ਼ਰੂਮ ਹੈ, ਜਿਹੜੀਆਂ ਟਾਈਲਾਂ ਹੈ ਨਾ, ਉਹ clean ਹੋ ਗਈਆਂ। ਦੇਖੋ ਤੁਸੀਂ ਇਸ ਤਰ੍ਹਾਂ। ਆਹ ਦੇਖੋ, ਇੱਕ ਤੁਹਾਨੂੰ ਸਾਫ਼ ਕਰਕੇ ਦਿਖਾਵਾਂ ਤੁਹਾਨੂੰ ਮੈਂ। ਆਹ ਦੇਖੋ ਕਿੰਨੀ ਮੈਲ ਲੱਗੀ ਹੋਈ ਸੀ ਤੇ ਉਹ ਕਿੰਨੀਆਂ ਹੁਣ ਇਹ ਸਾਫ਼ ਹੋ ਗਈਆਂ ਆਪਣੀਆਂ ਟਾਈਲਾਂ। ਦੇਖੋ ਆਪਣਾ ਫਰਸ਼ ਆ ਜਿਹੜਾ, ਸਾਰੀ ਮੈਲ ਲਹਿ ਗਈ ਇਹਦੀ।
ਤੇ ਬਹੁਤ clean ਹੋ ਗਿਆ। ਤੇ ਦੇਖੋ, ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰੋਂ ਹੀ ਆਪਣੇ ਵਾਸ਼ਰੂਮ ਆ ਜਿਹੜਾ ਸਾਫ਼ ਕਰ ਸਕਦੇ ਆ। ਬਹੁਤ ਸੋਹਣਾ ਵਾਸ਼ਰੂਮ ਹੋ ਗਿਆ ਇਹ ਆਪਣਾ। ਬਹੁਤ ਖਰਾਬ ਹੋ ਜਾਂਦਾ ਜਿਹੜਾ, ਆਪਾਂ ਨੂੰ ਰੋਜ਼ ਸਫਾਈ ਕਰਨ ਦੀ ਲੋੜ ਹੈ ਇਹਦੀ। ਤੇ ਦੇਖੋ, ਹੁਣ ਤੁਹਾਨੂੰ ਮੇਰਾ ਮੇਰੀ ਇਹ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।